ਇਹ ਗੀਤਾਬਮ ਰੋਡ ਚਤੇਖੂ ਦੇ ਕੋਲੇ ਹੈ ਦੁਕਾਨ ਚੋਰੀ ਹੋਈ ਆ ਕਿਸੇ ਦੀ ਚੋਰੀ ਹੋਈ ਆ ਤੇ ਚੋਰੀ ਤਕਰੀਬਨ ਉ ਤਾਂ ਜੇ ਕੋਈ ਮਾਲ ਲੈ ਗਿਆ ਚੱਕੇ ਤਾਂ ਉਹ ਤਾਂ ਦੇਖਿਆ ਨਹੀਂ ਹਲੇ ਕੈਸ਼ ਪਿਆ ਸੀ ਤੇ ਤਕਰੀਬਨ ਗੱਲੇ ਦੇ ਵਿੱਚ ਦੋਨਾਂ ਤਿੰਨਾਂ ਗੱਲੇ ਚ ਅਡਾ 20 ਤੋਂ 25000 22000 25000 ਇੰਨੇ ਖੈ ਸਾਰਾ ਕਮਸਟ ਹੈਗਾ ਕੱਢ ਸਾਰੀ ਲੱਗੀ ਜੀ ਬਾਕੀ ਹਜੇ ਦੇਖ ਰਹੇ ਹੋ ਬਾਕੀ ਵਾਲੇ ਦੇਖ ਰਹੇ ਹੋ ਜਿਹੜਾ ਸਾਡੇ ਕੋਲੇ ਖਜ਼ਾਨਾ ਲੱਗਿਆ ਹੁੰਦਾ ਉਹ ਸਾਰਾ ਜਾਂ ਜੋ ਦੁਬਾਰਾ ਨੀ ਚੰਦੇ ਸਿੱਕੇ ਲਿਆਨੇ ਆ ਜਾਂ ਹੋਰ ਕੈਸ਼ ਪਿਆ ਹੁੰਦਾ ਉਹ ਸਾਰਾ ਤਕਰੀਬਨ 20 ਤੋਂ 25 ਡਕਰੀ ਹੋਏਗਾ ਜੀ ਚੋਰੀ ਕਿੰਨੀ ਚੋਰੀ ਤਾਂ ਇਹ ਇਧਰਲਾ ਛੋਟੇ ਸ਼ਟਰ ਦਾ ਜੰਦਾ ਤੋੜਿਆ ਉਹਦੇ ਵਿੱਚਲੀ ਕੋਈ ਆਦਮੀ ਬੜਿਆ ਜਿਹਦੇ ਨਾਲ ਇਹ ਇਹ ਤੋੜੇ ਗਏ ਜੀ ਜਿਵੇਂ ਸ਼ਹਿਰ ਦੀ ਨੀਂਦ ਜਗਾ ਹੈ ਇਹ ਕਿ ਉਸੇ ਕੋਦਰ ਕੋਈ ਉਹ ਨਹੀਂ ਦੇਖੋ ਜੀ ਗੱਲ ਇਹ ਹੈ ਪ੍ਰਸ਼ਾਸਨ ਦਾ ਤਾਂ ਇਹ ਹੈ ਵੀ ਤਕਰੀਬ ਨਹੀਂ ਕਹਿ ਸਕਦੇ ਆ ਵੀ ਤਪ ਤੇ ਸਮਝ ਲਓ ਉਪਰੋਂ ਜ਼ੋਰ ਸਮਝ ਲਓ ਜਿੱਥੇ ਦੀ ਜਿਹੜੀ ਪ੍ਰਸ਼ਾਸਨ ਆ ਉਸ ਦੀ ਕੋਈ ਨੱਖ ਕਿਸੇ ਕਿਸਮ ਦੀ ਹੈ ਨਹੀਂ ਹਰ ਦਿਨ ਹਰ ਦਿਨ ਹਰ ਦਿਨ ਚੋਰੀਆਂ ਆ ਰਹੇ ਤੱਕ ਇਖਤਿਆਰਾ ਕੋਹਾ ਕੋਈ ਦਾ ਚਲਸਾ ਚੌਥਲਾ ਜਾ ਰਹੀ ਹੈ ਉਹ ਇੱਕ ਮੇਨ ਰੋਡ ਹੈ ਸ਼ਹਿਰ ਦਾ ਸਭ ਤੋਂ ਵੱਡੋ ਵੀ ਜੀਰੋਸੀ ਚਾਂਦਨੀ ਚੌਕ ਕਹਿੰਦੇ ਆ ਉਹ ਰੋਡ ਹੈ ਜਿਹੇ ਗੀਤਾ ਭਵਨ ਦੇ ਵਿਚਾਲੇ ਜਾਂਦੇ ਛੱਤੇ ਕੁਤੇ ਸਾਰਾ ਦਿਨ ਆਉਂਦੇ ਹੈ ਮੇਨ ਰੋਡ ਹੈ ਜਿਹੜਾ ਸਾਰਾ ਰਾਤ ਚੱਲਦਾ ਹੈ ਜੀ ਇਹ ਪ੍ਰਸ਼ਾਸਨ ਦੀ ਕੋਈ ਪਕੜ ਨਹੀਂ ਹੈ ਇਸ ਕਰਕੇ ਚੋਰੀਆਂ ਹੋ ਰਹੀਆਂ ਪਹਿਲਾਂ ਵੀ ਇਹ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਪਹਿਲਾਂ ਸਟੇਸ਼ਨ ਤੇ ਪਹਿਲਾਂ ਸਟੇਸ਼ਨ ਤੇ ਪੰਜਾਂ ਚੋਰੀਆਂ ਹੋਈਆਂ ਸਾਡੇ ਗਲੀ ਵਿੱਚ ਦਿਨ ਜਿੰਦੇ ਤੋੜੇ ਗਏ ਤੇ ਲਗਾਤਾਰ ਹੀ ਚੋਰੀਆਂ ਹੋ ਰਹੀਆਂ ਨੇ ਮੰਗ ਕਰ ਰਹੇ ਆ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਰ ਸਕਦੇ ਆ ਵੀ ਜਿੰਨੇ ਸਾਡੇ ਸ਼ਹਿਰ ਨਿਵਾਸੀ ਨੇ ਉਹਨਾਂ ਜਾਨ ਮਾਲ ਦਾ ਦੁਕਾਨਾਂ ਦਾ ਨਿਗਾਹ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੇ ਹਰ ਗੱਲ ਨੌਲੇਜ ਹੋਣੀ ਚਾਹੀਦੀ ਹੈ ਜਿਹੜੀ ਕੋਈ ਲੋਕ ਇਹੋ ਜਿਹਾ ਕੁਝ ਕਰਦੇ ਨੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਜਬ ਬਹੁਤ ਤਾਕਤ ਦੇ ਨਾਲ ਨੱਥ ਪਾਉਣੀ ਚਾਹੀਦੀ ਹੈ ਪੁਲਿਸ ਦੀ ਰਾਤ ਨੂੰ ਪੁਲਿਸ ਦੀ ਰਾਤ ਨੂੰ ਜਿਹੜੀ ਗਸ਼ਤ ਹੈ ਬਹੁਤ ਕਿ ਉਹ ਇੰਨੀ ਖੋਣੀ ਚਾਹੀਦੀ ਹੈ ਵੀ ਪੁਲਿਸ ਇਹਨਾਂ ਕੋਲੇ ਬਹੁਤ ਹੈ ਜੀ ਪ੍ਰਸ਼ਾਸਨ ਕੋਲੇ ਫੋਰਸ ਇਸੇ ਲਈ ਬਹੁਤ ਹੈ ਜੀ ਜਿਵੇਂ ਕਿ ਤਿਹਾਰਾ ਹਜੇ ਸ਼ੁਰੂ ਹੋਇਆ ਹਜੇ ਸ਼ੁਰੂ ਹੋ ਗਈ ਹੈ ਚੋਰੀਆਂ ਇਹ ਸਾਲ ਤੋਂ ਖਤਮ ਸਾਨੂੰ ਤਾਂ ਪਹਿਲਾਂ ਹੀ ਮਾਰ ਪੈ ਰਹੀ ਹੈ ਜਿਵੇਂ ਇਤਿਹਾਸ ਸ਼ੁਰੂ ਹੋਏ ਨੇ ਹੈ ਪਹਿਲੀ ਪਹਿਲਾਂ ਸਮੋਲੋ ਵੀ ਸ਼ਹਿਰ ਹਰ ਸ਼ਹਿਰ ਵਾਸੀ ਡਰਿਆ ਹੋਇਆ ਹੈ ਪਰ ਕੋਸ਼ਿਸ਼ ਤਾਂ ਕਰਦੇ ਆ ਵੀ ਕੋਈ ਚੌਂਕੀ ਦਾ ਰੱਖਿਆ ਜਾਵੇ ਪਰ ਪ੍ਰਸ਼ਾਸਨ ਦਾ ਕੋਈ ਤਰਤੇਜ ਨਹੀਂ ਹੈ ਤਿਹਾਰਾ ਦਿਨ ਆ ਰਹੇ ਨੇ ਕੌਂਤਾਵਲਕੇ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਚਾਹੀਦਾ ਪਰ ਪ੍ਰਸ਼ਾਸਨ ਕੋਈ ਚੌਕਸ ਨਹੀਂ ਹੈ ਕੋਈ ਨਿਗਰਾਨੀ ਨਹੀਂ ਹੈ ਇਹ ਜਿਹੜੀ ਪੂਨਮ ਬੂਟ ਹਾਊਸ ਤੇ ਰਜਿੰਦਰ ਗਾਰਗੀ ਜੀ ਦੁਕਾਨ ਦੇ ਵਿੱਚ ਇਹਨਾਂ ਨੇ ਦੱਸਣ ਦਾ ਦਾਅਵਾ ਕੀਤਾ 20000 ਦੀ ਚੋਰੀ ਹੋਈ ਹੈਗੀ ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਦੀ ਜਲਦੀ ਫੜ ਲਾਂਗੇ ਦੋਸ਼ੀਆਂ ਨੂੰ ਜਿੰਨਾ ਕਿ ਨੁਕਸਾਨ ਦੱਸ ਰਹੇ 20000 ਰੁਪਏ ਦੇ ਇਹਦੇ ਅੰਦਰ ਬਿੱਤੇ ਮਤਲਬ ਕੋਈਆਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਮਤਲਬ ਜੀ ਵੀਰਾ ਲਾਈਵ ਹੋ ਰਿਹਾ ਪੀਸੀਆਰ ਹੈਗੇ ਨਹੀਂ ਜੀ ਈਆਰ ਵੀ ਵੀ ਹੈਗੀ ਹੈ ਤੇ ਸੀਸੀਟੀਵੀ ਕਾਟੇ ਸਾਹਮਣੇ ਆਈ ਚੈੱਕ ਕਰ ਰਹੇ ਹਾਂ ਸਰ ਮਲੇ ਦੁਕਾਨਾਂ ਖੁੱਲੀਆਂ ਨਹੀਂ ਹੈਗੀਆਂ ਚੈੱਕ ਕਰ ਰਹੇ ਹਾਂ